ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਆਪਾਂ ਧੋਣ ਲੱਗੇ ਆਂ ਟਰੈਕਟਰ ਦੋਵੇਂ। ਇੱਕ 655 ਵੀ ਜਦੋਂ ਦਾ ਕਣਕ ਦਾ ਕੰਮ ਨਿਬੜਿਆ, ਉਦੋਂ ਦਾ ਇਦਾਂ ਖਲੋਤਾ। ਤੇ ਮਿੱਟੀ ਮੁੱਟੀ ਤੇ ਲਾਹਤੀ ਸੀ ਉਦਾਂ ਇੱਕ ਵਾਰੀ ਆਪਾਂ, ਪਰ ਅੱਜ ਧੋਵਾਂਗੇ ਚੰਗੀ ਤਰ੍ਹਾਂ। ਇਹ ਤਦ ਨਹੀਂ ਧੋਤਾ ਗਿਆ ਕਿਉਂਕਿ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਜਾਣਾ ਸੀ, 2 ਕੁ ਦਿਨ ਪਹਿਲਾਂ ਹੀ ਵਿਹਲੇ ਹੋਏ ਸੀ ਅਸੀਂ। ਹੁਣ ਫਿਰ ਅੱਜ 605 ਖਲੋਤਾ ਆਪਣਾ ਇੱਧਰ, ਇਹਨੂੰ ਵੀ ਅੱਜ ਧੋਨੇ, ਉਦੋਂ ਦਾ ਇਦਾਂ ਖਲੋਤਾ, ਉੱਥੇ ਹੀ ਲਿਬੜ ਗਿਆ ਸੀ ਫਤਿਹਗੜ੍ਹ ਸਾਹਿਬ। ਝੰਡਾ ਲਾਉਂਦੇ ਇਹਦੇ ਅੱਗੇ। ਇਹ ਸਟਾਰਟ ਬਹੁਤ ਔਖਾ ਹੁੰਦਾ, ਸ਼ਾਇਦ ਧੱਕਾ ਹੀ ਲਾਉਣਾ ਪਵੇ ਅੱਜ ਫੇਰ। ਬਾਕੀ ਵੇਖਨੇ ਸਟਾਰਟ ਕਰਕੇ ਕੀ ਬੋਲਦਾ। ਮੁਸ਼ਕਲ ਆ, ਸਟਾਰਟ ਨਹੀਂ ਹੋਇਆ। ਦੇਖੋ ਧੂੰਆਂ ਨਿਕਲ ਆਇਆ ਤਾਰਾਂ 'ਚੋਂ। ਇੰਨੇ ਸਲਫ ਤਾਂ ਮਾਰਨੇ ਨਹੀਂ ਚਾਹੀਦੇ, ਪਰ ਹੁਣ ਲਾਉਣਾ ਪੈਣਾ ਇਹਨੂੰ ਧੱਕਾ। ਪਹਿਲਾਂ ਆਪਾਂ ਝੰਡਾ ਲਾ ਕੇ ਰੱਖ ਆਈਏ ਇਹਦਾ। ਲੀਡਾਂ ਗਰਮ ਹੋ ਗਈਆਂ। ਚਲੋ ਕੋਈ ਨਹੀਂ, ਝੰਡਾ ਲਾਈਏ ਪਹਿਲਾਂ ਇੱਕ ਵਾਰੀ ਇਹਦਾ। ਹੁਣ ਕਰਨ ਲੱਗੇ ਆਪਾਂ ਕਿਹੜਾ ਸਟਾਰਟ?
CRD।
CRD 655। ਇਹ ਹੋ ਜਾਂਦਾ ਛੇਤੀ ਸਟਾਰਟ। ਇਹਦਾ ਕੀ ਕਾਰਨ ਸਟਾਰਟ ਹੋਣ ਦਾ?
ਇੱਕ ਤਾਂ ਇਹਦੇ ਵਿੱਚ ਬੈਟਰੀ ਵੱਡੀ ਆ।
ਕਿੰਨਾ ਨੰਬਰ ਇਹ 'ਚ ਬੈਟਰੀ?
110।
ਦੂਜਿਆਂ ਦੀ ਕਿੰਨੀ ਆ? ਹੋ ਗਿਆ ਸਟਾਰਟ ਇਹ। ਦੂਜਿਆਂ ਦੀ ਕਿੰਨੀ ਆ?
88।
88। ਉੱਧਰ ਖਲੋਤਾ ਦੂਜਾ ਟਰਾਲਾ। ਉਹ ਲੰਮਾ ਜਿਹਾ ਟਰਾਲਾ ਕਿੱਧਰ ਆ? ਹੁਣ ਪਾਉਨੇ ਸੰਗਲ ਕਿੱਥੇ ਆ ਸੰਗਲ ਮਾਮਾ? ਉਦਾਂ ਕਿੱਦਾਂ ਧੋਵਾਂਗੇ? ਹੁਣ ਕਰਦੇ ਆਂ 605 ਨੂੰ ਸਟਾਰਟ। ਧੋਣ ਵਾਲਾ ਥੋੜਾ ਹੀ ਆ ਇਹ ਵੀ। ਹੈਂ? ਉਹ ਫਿਰ ਕਰਦੇ ਸਟਾਰਟ ਹੁਣ।
ਇਹ ਪਤਾ ਨਹੀਂ ਕਿੱਦਾਂ ਖੁੱਲ੍ਹ ਗਿਆ ਯਾਰ। ਚੱਲ ਆਇਆ ਉੱਥੇ। ਹੁਣ ਕਰਦੇ ਆ ਸਟਾਰਟ ਦੂਜੇ ਨੂੰ ਵੀ। ਇਹ 'ਚ ਇੱਕ ਤੇ ਬੈਟਰੀ ਵੱਡਾ ਨੰਬਰ 110 ਨੰਬਰ, ਉਹ ਕੱਲੀ ਆਉਂਦੀ ਕੰਪਨੀ ਚੋਂ, ਬਾਹਰੋਂ ਮਿਲਦੀ ਨਹੀਂ ਹੈ। ਇੱਕ ਤੇ ਉਹਦਾ ਸਲਫ ਸਾਫ਼ ਹੋਣ ਵਾਲਾ ਨਾਲੇ। ਹੁਣ ਵੇਖਦੇ ਹਾਂ ਕਿੱਦਾਂ ਸਟਾਰਟ ਕਰਦੇ ਆ, ਕਿਉਂਕਿ ਪਿੱਛੇ ਸਕੰਜਾ ਵੀ ਉਹਨੂੰ ਸੰਗਲ ਪੈਣਾ ਨਹੀਂ ਹੈ। ਆਇਆ ਇਹ ਖਲੋਤਾ ਆਪਣਾ 605। ਬਈ ਮੜਾਇਆ। ਟਰੈਕਟਰ ਹੋ ਗਿਆ ਆਪਣਾ ਸਟਾਰਟ 605 ਵੀ ਬਿਨਾਂ ਧੱਕੇ ਤੋਂ ਹੀ ਹੋ ਗਿਆ ਹੁਣ ਤੇ। ਥੋੜੇ ਜਾੜੇ ਰਾਉਂਡ ਮਾਰੇ ਫੇਰ ਹੋ ਜਾਂਦਾ ਸਟਾਰਟ। ਜਿਸ ਤਰ੍ਹਾਂ ਦੋ ਤਿੰਨ ਵਾਰੀ ਸਲਫ ਛੱਡ ਛੱਡ ਕੇ ਮਾਰੀਏ ਫੇਰ ਹੋ ਜਾਂਦਾ ਵਾ। ਇਹਨੂੰ ਵੀ ਧੋਣਾ ਹੁਣ ਆਪਾਂ, ਪਹਿਲਾਂ ਸਕੰਜਾ ਲਾਈਏ ਉਹਦਾ। ਜੇ ਕੈਸੇ ਹੁਆ? ਇਹਨੂੰ ਟੱਕਦਾ ਇੱਥੇ। ਹੋ ਗਿਆ ਸਟਾਰਟ। ਪਹਿਲਾਂ ਮਾਰ ਲਈਏ ਆਪਾਂ ਪਾਣੀ ਸਕੰਜੇ ਦੇ ਪਹਿਲਾਂ, ਥੋੜਾ ਜਿਹਾ ਗੰਦਾ ਇਹਦੇ, ਬਾਅਦ ਚੋਂ ਲਾ ਕੇ ਫਿਰ ਧੋਨੇ ਆਪਾਂ ਦੋਵੇਂ ਟਰੈਕਟਰ। ਕਿਸੇ ਦਿਨ ਪਾਵਾਂਗੇ ਆਪਾਂ ਟੋਜਨ ਇਹਨਾਂ ਦੋਵਾਂ ਦਾ, ਇਹਦਾ ਤੇ 655 ਦਾ। ਦੋਵਾਂ ਦਾ ਨਹੀਂ, ਸਾਰਿਆਂ ਦੇ ਪਾ ਕੇ ਵੇਖਾਂਗੇ 755 ਨਾਲ ਵੀ ਕੀ ਮਾਹੌਲ ਬਣਦਾ। ਬਾਕੀ 750 ਸ਼ਾਨ ਖਿੱਚ ਲਓ ਸਾਰਿਆਂ ਨੂੰ, ਉਹਦਾ ਭਾਰ ਜ਼ਿਆਦਾ ਵਾ। ਬਾਕੀ ਇਹ 'ਚ ਤੇ 655 ਦਾ ਵੇਖਾਂਗੇ। ਅਸੀਂ ਕੰਡੇ ਤੇ ਇੱਕ ਵਾਰੀ ਤੋਲੇ ਸੀ, ਇਹ ਹੋਇਆ 30 ਕੁਇੰਟਲ ਦਾ, ਤੇ ਜਿਹੜਾ 655 ਹੋਇਆ 35 ਕੁਇੰਟਲ ਦਾ, ਤੇ ਜਿਹੜਾ ਦੂਜਾ 755 ਉਹ ਹੋਇਆ 37, 38 ਕੁਇੰਟਲ ਦਾ। ਕੋਈ ਨਹੀਂ, ਤੁਹਾਨੂੰ ਵਿਖਾਵਾਂਗੇ ਕਿਸੇ ਦਿਨ ਪਾ ਕੇ ਟੋਜਨ। ਜਿੱਦਣ ਮੰਡ 'ਚ ਖੜਨੇ ਹੋਏ ਉਦਣ ਪਾਵਾਂਗੇ ਟੋਜਨ। ਬਸ ਮੰਡ 'ਚ ਆਪਾਂ ਜਾਣੇ ਫੇਰ ਲੈ ਕੇ ਟਰੈਕਟਰ, ਕਿਰਾਇਆ ਮਾਰਨਾ ਆਪਾਂ, ਪੈਲੀ ਵਿਹਲੀ ਛੱਡੀ ਸੀ। ਉੱਥੇ ਆਪਾਂ ਮਾਰਨਾ ਕਿਰਾਇਆ, ਫੇਰ ਤੁਹਾਨੂੰ ਵਿਖਾਵਾਂਗੇ। ਤੁਹਾਨੂੰ ਉਦਣ ਪੈਲੀ ਦੱਸੀ ਵੀ ਕਿਹ 'ਚ ਮਾਰਨਾ ਕਿਰਾਇਆ। ਚਲੋ ਇੱਕ ਵਾਰੀ ਧੋ ਲਈਏ ਆਪਾਂ ਸਕੰਜਾ ਪਹਿਲਾਂ, ਫਿਰ ਚੱਲਦੇ ਹਾਂ। ਥੋੜਾ ਜਿਹਾ ਤੇ ਪੈਣਾ ਪਾਣੀ ਮਾਰਦੇ ਇਦਾਂ ਹੀ। ਇਹ ਸਕੰਜਾ ਆਪਾਂ ਆਏ ਆਂ ਕਿ ਲਾਹ। ਹੁਣ ਚੱਲਦੇ ਆ ਆਪਾਂ, ਧੋਨੇ ਆ ਟਰੈਕਟਰ ਜਾ ਕੇ, ਦੂਜਾ ਵੀ ਧੋਵਾਂਗੇ 655 ਵੀ ਤੇ ਇਹ ਵੀ। ਆਵਾਜ਼ ਚੈੱਕ ਕਰੋ ਤੁਸੀਂ ਮਾੜੀ। ਚਲੋ ਮਿਲਦੇ ਆ ਫਿਰ ਤੁਹਾਨੂੰ ਘਰੇ ਜਾ ਕੇ।
ਹਾਂਜੀ, ਤੇ ਪਹੁੰਚ ਗਏ ਆਪਾਂ ਘਰੇ। ਹੁਣ ਧੋਣ ਲੱਗੇ ਆਪਾਂ ਦੋਵੇਂ ਟਰੈਕਟਰ। ਇੱਧਰ ਮਾਰਤਾ ਪਾਣੀ, ਆ ਰਹਿ ਗਿਆ। ਉਹ ਕੈਮਰੇ ਤੇ ਪਾਣੀ ਪਾਤਾ ਈ ਮਾਮਾ। ਕੰਪਰੈਸ਼ਰ ਦੀ ਲੰਮੀ ਨਾਲੀ ਵੀ ਹੈਗੀ, ਉਹ ਲੱਭਣ ਨਹੀਂ ਡਈ ਸਾਨੂੰ। ਨਿੱਕੀ ਨਾਲੀ ਨਾਲ ਧੋਣਾ ਪੈਂਦਾ ਹੁਣ ਲਾਗੇ ਕਰਕੇ, ਨਹੀਂ ਤੇ ਉਹ ਪਰਾਂ ਲੈ ਆਏ ਨੇ। ਇੱਕ ਦੂਜਾ ਪ੍ਰੈਸ਼ਰ ਵੀ ਹੈਗਾ ਆਪਣੇ ਤੋਂ ਗੱਡੀਆਂ ਵਾਲਾ ਵੀ। ਇਹਨਾਂ ਟਰੈਕਟਰ ਤੇ ਟਰੈਕਟਰ ਨਹੀਂ ਗਾ ਧੁਪਦਾ ਸੀ। ਮੋਟਰ ਛੱਡ ਆਈਏ ਪਹਿਲਾਂ। ਹਾਂਜੀ ਮਿੱਤਰੋ, ਤੇ ਦੋਵਾਂ ਟਰੈਕਟਰਾਂ ਦੇ ਆਪਾਂ ਮਾਰਤਾ ਪਾਣੀ ਇੱਕ ਇੱਕ ਵਾਰੀ। ਮਿੱਟੀ ਮੁੱਟੀ ਲਾਹਤੀ ਆਪਾਂ ਸਾਰੀ ਦੋਵਾਂ ਟਰੈਕਟਰਾਂ ਦੀ। ਹੁਣ ਆਪਾਂ ਮਾਰਦੇ ਆਂ ਸ਼ੈਂਪੂ ਦੋਵਾਂ ਟਰੈਕਟਰਾਂ ਦੇ। ਪਹਿਲਾਂ ਇੱਕ ਦੇ ਮਾਰਾਂਗੇ, ਫਿਰ ਇੱਥੇ। ਦੋਵੇਂ ਟਰੈਕਟਰ ਜਦੋਂ ਖਿਲਾਰ ਦਈਦੇ, ਫਿਰ ਗਲੀ ਥਾਣੀ ਲੰਘਦੇ ਨਹੀਂ। ਹਾਂਜੀ ਭਾਜੀ, ਲੰਘ ਜਾਓ, ਲੰਘ ਜਾਓ। ਹਾਂਜੀ, ਤੇ ਟਾਇਰਾਂ ਚੌਹਾਂ ਨੂੰ ਆਪਾਂ ਮਾਰਤਾ ਵਾ ਸ਼ੈਂਪੂ। ਹੁਣ ਪਹਿਲਾਂ ਧੋਨੇ ਆ ਟਾਇਰ। ਪਹਿਲਾਂ ਆਪਾਂ ਆਹ ਟਰੈਕਟਰ ਧੋ ਲਈਏ ਪਹਿਲਾਂ, ਫਿਰ ਉਹ ਧੋਵਾਂਗੇ। ਇੱਧਰ ਦੇਖੋ, ਟਾਇਰਾਂ ਤੇ ਮਾਰਤਾ ਸੀ ਆਪਾਂ ਸ਼ੈਂਪੂ। ਰਿਮ ਰੁਮ ਲਿਸ਼ਕ ਗਏ ਵੈ ਪੂਰੇ, ਚੌਵਾਂ ਰਿਮਾਂ ਤੇ ਮਾਰਤਾ। ਨਾਲੇ ਕੈਮਰੇ ਤੇ ਪੈ ਗਿਆ ਪਾਣੀ, ਪਾਣੀ ਪੈ ਜਾਂਦਾ ਇੱਕ ਤੇ ਕੈਮਰੇ ਤੇ, ਇੱਥੋਂ ਨਾਲੀ ਲੀਕ। ਇੱਧਰ ਦੇਖੋ। ਹੁਣ ਧੋਨੇ ਆ ਪਹਿਲਾਂ ਟਾਇਰ, ਫਿਰ ਮਾਰਾਂਗੇ ਸ਼ੋ ਤੇ, ਤੇ ਫਿਰ ਇਹਨੂੰ ਲਾਨੇ ਆ ਅੰਦਰ। ਟਾਇਰ ਵੇਖੋ, ਐਂ ਲਿਸ਼ਕ ਗਏ ਪੂਰੇ, ਨਿਕਲ ਆਏ ਕਾਲੇ। ਅੱਗੇ ਤੇ ਮਿੱਟੀ ਬੜੀ ਸੀ ਇਹਨਾਂ ਦੇ। ਟਰੈਕਟਰ ਵੀ ਧੋਤੇ ਹੀ ਸੋਹਣੇ ਲੱਗਦੇ ਆ। ਹੁਣ ਆ ਕੇ ਧੋਵੇ ਟਰੈਕਟਰ ਵੱਲੋਂ, ਕਦੋਂ ਦੇ ਵਿਹਲੇ ਹੋਏ ਆ ਕਣਕ ਤੋਂ। ਆਹ ਤੇ ਚਲੋ ਧੋ ਲਿਆ ਇੱਕ ਵਾਰੀ ਪਹਿਲਾਂ, ਇਹਨੇ ਤੇ ਹੁਣ ਹੀ ਧੁੱਪਣਾ, ਮਿੱਟੀ ਲੱਥੀ ਬਸ ਕੱਲੀ ਇਹਦੀ।
ਅੱਜ ਅਸੀਂ ਟਰੈਕਟਰ ਧੋ ਰਹੇ ਆਂ। ਫਤਿਹਗੜ੍ਹ ਸਾਹਿਬ ਤੋਂ ਆਉਂਦਿਆਂ ਬਹੁਤ ਲਿਬੜ ਗਿਆ ਏ, ਇਸ ਲਈ ਤਰੇਲ ਬੜੀ ਪੈਂਦੀ ਸੀ, ਧੋ ਕੇ ਅੰਦਰ ਡੱਕਣਾ। ਆਹ ਤੇ ਉਦੋਂ ਦਾ ਹੀ ਨਹੀਂ ਧੋਤਾ ਜਦੋਂ ਦਾ ਮੰਡ 'ਚ ਪਲੋ ਮਾਰੇ ਆ। ਉਸ ਤੋਂ ਬਾਅਦ ਅੱਜ ਹੀ ਧੋਣ ਲੱਗੇ ਹਨ। ਟਾਈਮ ਨਹੀਂ ਲੱਗਾ, ਫਤਿਹਗੜ੍ਹ ਸਾਹਿਬ ਚਲ ਗਏ ਆ। ਹੁਣ ਫਿਰ ਅੱਜ ਮੁੰਡਾ ਲੱਗਾ ਦੂਰੋਂ ਦੂਰ।
ਮਾਰਤਾ ਹੀ ਆਪਾਂ ਸ਼ੈਂਪੂ ਸ਼ੋ ਸ਼ਾ ਤੇ ਵੀ ਸਾਰੇ ਕਿਤੇ। ਹੁਣ ਮਾਰਨ ਲੱਗਾ ਮੁੰਡਾ ਪ੍ਰੈਸ਼ਰ। ਆਪਾਂ ਪੀ ਲੈਣਾ ਜੇ ਚਾਹ। ਹੁਣ ਇਹਦੀ ਵਾਰੀ ਆ ਗਈ ਆ 655 ਦੀ। ਬਾਕੀ ਦੇ ਧੋ ਕੇ ਖਿਲਾਰੇ ਆਪਾਂ ਸਾਰੇ। ਮੈਟ ਵੀ ਅੰਦਰ ਖਲੋਤਾ ਵੀ ਵਿਖਾਉਣੇ ਤੁਹਾਨੂੰ। ਚੱਗੋ ਚੱਗ ਹੋ ਗਿਆ ਕੰਮ, ਚੱਗੋ ਚੱਗ। ਅੱਜ ਹੱਥ ਨਾਲ ਮਾਰਨੀ ਪਈ, ਉਦਾਂ ਹੀ ਉਹ ਮਸ਼ੀਨ ਨਾਲ ਮਾਰਦੇ ਹੁੰਦੇ ਆ। ਦੂਜੀ ਮਸ਼ੀਨ। ਅੱਛਾ, ਛਤਰੀ ਤੇ ਰਹਿਣ ਦੇ। ਧੋ ਕੇ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਲਿਸ਼ਕਦਾ। ਪਹਿਲਾਂ ਤੇ ਬੁਰੀ ਹਾਲਤ ਹੋਈ ਪਈ ਗਰੀਬ ਦੀ, ਇਹਦੀ ਤੇ ਜ਼ਿਆਦਾ ਹੀ ਬੁਰੀ ਹਾਲਤ ਸੀ ਨਾ 655 ਦੀ। ਤੇ ਟਰਾਲਾ ਵੀ ਆਪਾਂ ਛੱਡਣ ਜਾਣਾ ਹਾਲੇ, ਉਹ ਸ਼ਾਇਦ 265 ਮਗਰ ਹੀ ਛੱਡ ਆਵਾਂਗੇ। ਵੀ ਆਹ ਤੇ ਧੋਤੇ ਹੁਣ ਆਪਾਂ ਦੋਵੇਂ। ਇਹ 'ਚ ਬੈਟਰੀ ਨਵੀਂ ਆ, ਸਲਫ ਦਾ ਨੁਕਸ ਆ ਜ਼ਿਆਦਾ, ਸਲਫ ਕਰਨਾ ਪੈਣਾ ਸਹੀ। ਜਾਂ ਗੇਅਰ ਵਾਲਾ ਲਵਾਉਂਦੇ ਆ, ਮੈਟ ਨੂੰ ਲੱਗਾ ਗੇਅਰ ਵਾਲਾ, ਉਹਨੂੰ ਬੈਟਰੀ ਭਾਵੇਂ ਡਾਊਨ ਹੀ ਹੋਵੇ ਫਿਰ ਵੀ ਸਟਾਰਟ ਕਰ ਦਿੰਦਾ। ਚੈੱਕ ਕਰੋ ਤੁਸੀਂ, ਲਿਸ਼ਕ ਗਿਆ ਨਾ ਪੂਰਾ। ਇਹ ਲਾ ਆਉਂਦੇ ਹੁਣ ਅੰਦਰ। ਇੱਥੇ ਡੱਕਤਾ ਉਹਨੂੰ। ਹੁਣ ਇਹਦੀ ਵਾਰੀ ਆ 655। ਓ ਪੈਰੀ, ਇਹਨੂੰ ਨਵ੍ਹਾਈਏ। ਓਏ ਓਏ। ਆਹ ਪਈ ਆ ਪਿੰਡਲੀ ਖਾਦ। ਚੱਲ ਚੱਲ ਟਰੈਕਟਰ। ਮਾਮਾ ਤੂੰ ਤੇ ਭਜਾ ਤਾ, ਮੈਂ ਆਖਿਆ ਗਿਆ ਈ। ਪੈਰੀ ਨੂੰ ਵੀ ਨਵ੍ਹਾ ਦਈਏ। ਮਾੜਾ ਜਿਹਾ ਪਾਣੀ ਮਾਰ ਦਈਏ ਜਿੱਥੇ ਡੱਕਣਾ ਟਰੈਕਟਰ। ਆਹ ਵੀ ਟੁੱਟ ਗਿਆ। ਲਓ ਜੀ, ਹੁਣ ਆ ਗਈ ਵਾਰੀ 655 ਦੀ। ਇਹਦੇ ਪਹਿਲਾਂ ਮਾਰਦੇ ਆਂ ਟਾਇਰਾਂ ਨੂੰ ਸ਼ੈਂਪੂ। ਪਹਿਲਾਂ ਲਿਸ਼ਕਾਉਂਦੇ ਆਂ ਟਾਇਰ ਤੇ ਰਿਮ, ਫਿਰ ਮਾਰਾਂਗੇ ਸ਼ੋ ਸ਼ਾ ਤੇ ਕੱਪੜਾ।
ਜੀ। ਤੇ ਟਾਇਰ ਆਪਾਂ ਧੋਤੇ ਆ ਚੌਵੇਂ ਇਹਦੇ ਵੀ। ਇੱਧਰ ਮੁੰਡਾ ਧੋਂਦਾ ਗੱਡੀ ਹੁਣ।
ਗੱਡੀ ਕਾਹਦੀ ਭਰਾਵਾ, ਸਾਈਡ ਤੇ ਨਹੀਂ ਹੁੰਦਾ, ਟਰੈਕਟਰ ਲਿਸ਼ਕਾਈ ਜਾਂਦਾ ਇਹ।
ਟਾਇਰ ਆਪਾਂ ਧੋਤੇ ਇਹਦੇ ਚੌਵੇਂ ਹੁਣ। ਹੁਣ ਮਾਰਦੇ ਆਪਾਂ ਇਹਦੇ ਸ਼ੋ ਸ਼ਾ ਤੇ ਸ਼ੈਂਪੂ। ਉਹ ਪੁੜੀਆਂ ਬੜੀਆਂ ਲਿਆਂਦੀਆਂ ਇਹਨੇ। ਇੱਕ ਉਹ ਖਿਲਾਰਤਾ ਧੋ ਕੇ। ਹੁਣ ਇਹਦੀ ਵਾਰੀ ਆ।
ਫੇਰ ਮੁੜ ਗਿਆ ਮੇਰਾ।
ਹਾਂਜੀ, ਤੇ ਧੁਪ ਗਿਆ ਵਾ 655 ਵੀ। ਵੇਖੋ ਮਾਰਨ ਦਾ ਮੈਂ ਨਾ ਲਿਸ਼ਕਾਂ। ਪਹਿਲਾਂ ਕੀ ਹਾਲਤ ਬਣਾਈ ਗਰੀਬ ਦੀ। ਇੱਧਰ ਮੁੰਡਾ ਧੋਂਦਾ ਗੱਡੀ। ਉਹ ਲਿਸ਼ਕ ਗਈ, ਉਹ ਲਿਸ਼ਕ ਗਈ। ਪੈ ਗਈ ਸਨੈਪ। ਉਹ ਬੜਾ ਰਾਉਂਡ ਲਿਆ ਓਏ। ਧੁਪ ਗਿਆ ਟਰੈਕਟਰ ਉਹ ਵੀ ਆਪਣਾ। ਹੈਂਡ ਬ੍ਰੇਕ ਲੱਗੀ ਊ। ਧੁਪ ਗਏ ਆ ਦੋਵੇਂ ਟਰੈਕਟਰ ਆਪਣੇ। ਹਾਂਜੀ, ਟਰੈਕਟਰ ਆਪਾਂ ਧੋ ਕੇ ਡੱਕਤੇ ਆ। ਇੱਧਰ ਡੱਕਿਆ, ਦੋ ਇੱਧਰ ਪਏ ਆ, ਦੋ ਇੱਧਰ ਡੱਕੇ, ਇੱਧਰ ਇੱਕ ਆ 585, ਇਹਨੂੰ ਹੀ ਵਰਤਦੇ ਨਹੀਂ, ਉਦਾਂ ਹੀ ਡੱਕਿਆ। ਇੱਧਰ ਖਲੋਤਾ 655, ਇਹਦੇ ਰਹਿ ਗਏ ਟਾਇਰ ਟੂਰ ਸਾਫ਼ ਕਰਨ ਵਾਲੇ ਹਲੇ, ਤੇ ਉਦਾਂ ਹੀ ਡੱਕਿਆ। ਚਲੋ, ਅੱਜ ਦੇ ਵਲੌਗ ਦੀ ਕਰਦੇ ਆਪਾਂ ਐਂਡਿੰਗ। ਮਿਲਦੇ ਆਂ ਫੇਰ ਇੱਕ ਨਵੇਂ ਵਲੌਗ ਨਾਲ। ਤੇ ਆਪਾਂ ਪਾਉਣੇ ਟੋਜਨ ਕਿਸੇ ਦਿਨ ਸਾਰਿਆਂ ਦੇ।